ਪਿਓ ਦੀ ਸਲਾਮੀ, ਪੁੱਤ ਦੀ ਕੁਰਬਾਨੀ, ਚਨੌਲੀ ਦੇ ਸ਼ਹੀਦ ਨੂੰ ਅੰਤਿਮ ਵਿਦਾਈ। ਸ਼ਹਾਦਤ ਨੂੰ ਸਲਾਮ, ਵਰਦੀ ਪਾ ਕੇ ਦਿੱਤੀ ਸ਼ਹੀਦ ਪੁੱਤ ਨੂੰ ਅੰਤਿਮ ਵਿਦਾਈ। ਅਸਮਾਨ ਗੂੰਜਿਆ ਜੋਬਨਪ੍ਰੀਤ ਅਮਰ ਰਹੇ ਦੇ ਨਾਅਰਿਆਂ ਦੇ ਨਾਲ। ਜਦੋਂ ਵਰਦੀ ਨੇ ਵਰਦੀ ਨੂੰ ਦਿੱਤੀ ਸਲਾਮੀ, ਦੇਖੋ ਰੂਹ ਕੰਬਾਊ ਮੰਜ਼ਰ। ਧੰਨ ਹੈ ਉਹ ਪਿਓ, ਜਵਾਨ ਪੁੱਤ ਦੀ ਲਾਸ਼ ਦੇਖ ਕੇ ਰੋਇਆ ਨਹੀਂ ਬਲਕਿ ਨਾਅਰੇ ਲਗਾਏ। ਹਲਕੇ ਦੇ ਵਿਧਾਇਕ ਦਿਨੇਸ਼ ਚੱਢਾ ਨੇ ਕਿਹਾ ਕਿ ਧੰਨ ਹੈ ਉਹ ਮਾਂ ਜਿਸ ਨੇ ਅਜਿਹਾ ਲਾਲ ਜੰਮਿਆ, ਧੰਨ ਹੈ ਉਹ ਪਿਓ ਜਿਸ ਦਾ ਸਬਰ ਚਟਾਨ ਬਣ ਗਿਆ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab TV prime. ਕਹਿੰਦੇ ਹਨ ਕਿ ਪਿਓ ਲਈ ਸਭ ਤੋਂ ਭਾਰੀ ਬੋਝ ਉਸਦੇ ਜਵਾਨ ਪੁੱਤ ਦੀ ਅਰਥੀ ਹੁੰਦੀ ਹੈ, ਪਰ ਜਦੋਂ ਪੁੱਤ ਦੇਸ਼ ਦੀ ਖਾਤਰ ਕੁਰਬਾਨ ਹੋਇਆ ਹੋਵੇ ਤਾਂ ਉਸੇ ਪਿਓ ਦਾ ਹੌਸਲਾ ਫੌਲਾਦ ਬਣ ਜਾਂਦਾ ਹੈ। ਅਜਿਹਾ ਹੀ ਮੰਜ਼ਰ nurpurbedi ਦੇ ਪਿੰਡ ਚਨੌਲੀ ਵਿਖੇ ਦੇਖਣ ਨੂੰ ਮਿਲਿਆ, ਜਿੱਥੇ ਸ਼ਹੀਦ ਜੋਬਨਪ੍ਰੀਤ ਸਿੰਘ ਦਾ ਪੂਰੇ ਸਰਕਾਰੀ ਅਤੇ ਰਾਸ਼ਟਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਸਭ ਦੀਆਂ ਅੱਖਾਂ ਉਸ ਵੇਲੇ ਨਮ ਹੋ ਗਈਆਂ ਅਤੇ ਸਰ ਮਾਣ ਨਾਲ ਝੁਕ ਗਿਆ ਜਦੋਂ ਪਿਤਾ ਨੇ ਖੁਦ ਵਰਦੀ ਪਹਿਨ ਕੇ ਲਾਡਲੇ ਪੁੱਤ ਨੂੰ ਅੰਤਿਮ ਵਿਦਾਈ ਦਿੱਤੀ। ਲੋਕ ਕਹਿੰਦੇ ਹਨ ਕਿ ਇੱਕ ਪਿਓ ਦਾ ਮੋਢਾ ਉਸ ਸਮੇਂ ਝੁਕ ਜਾਂਦਾ ਹੈ ਜਦ ਜਵਾਨ ਪੁੱਤ ਦੀ ਅਰਥੀ ਦਾ ਭਾਰ ਮੋਢੇ ਉੱਤੇ ਪੈਂਦਾ ਹੈ, ਪਰ ਚਨੌਲੀ ਦੇ ਉਸ ਪਿਓ ਦਾ ਜਿਗਰਾ ਤਾਂ ਦੇਖੋ ਜੋ ਪੁੱਤ ਨੂੰ ਅਮਰ ਰਹੇ ਕਹਿ ਕੇ ਅਲਵਿਦਾ ਕਰ ਰਿਹਾ ਸੀ। ਇੱਕ ਪਾਸੇ ਪਿਤਾ ਦੀ ਅੱਖਾਂ ਦੇ ਵਿੱਚ ਪੁੱਤ ਦੇ ਜਾਣ ਦਾ ਗਮ ਸੀ, ਪਰ ਦੂਜੇ ਪਾਸੇ ਦੇਸ਼ ਭਗਤੀ ਦਾ ਅਜਿਹਾ ਜਜ਼ਬਾ ਕਿ ਉਹ ਖੁਦ ਜੋਬਨਪ੍ਰੀਤ ਅਮਰ ਰਹੇ ਦੇ ਨਾਅਰੇ ਲਗਾ ਰਹੇ ਸਨ। ਪਿਤਾ ਦੀ ਇਸ ਬਹਾਦਰੀ ਨੇ ਉੱਥੇ ਮੌਜੂਦ ਹਰ ਸ਼ਖਸ ਦੀ ਰੂਹ ਨੂੰ ਕੰਬਾ ਦਿੱਤਾ। ਅਜਿਹੇ ਮਾਪਿਆਂ ਦੀ ਹਿੰਮਤ ਅੱਗੇ ਸਿਰ ਝੁਕਦਾ ਹੈ। ਪਿੰਡ ਚਨੌਲੀ ਵਿਖੇ ਇੱਕ ਵਰਦੀ ਤਿਰੰਗੇ ਦੇ ਵਿੱਚ ਲਿਪਟੀ ਪਈ ਸੀ ਤੇ ਦੂਜੀ ਵਰਦੀ ਨੇ ਹੱਥ ਮੱਥੇ ਉੱਤੇ ਲਾ ਕੇ ਸਲਾਮੀ ਦਿੱਤੀ। ਜਿੱਥੇ ਪੁੱਤ ਖੂਨ ਨਾਲ ਦੇਸ਼ ਦਾ ਇਤਿਹਾਸ ਲਿਖ ਗਿਆ, ਉੱਥੇ ਪਿਓ ਨੇ ਹੰਝੂ ਪੀ ਕੇ ਹੌਸਲੇ ਦੀ ਗਵਾਹੀ ਦਿੱਤੀ। ਸ਼ਹੀਦ ਦੀ ਮ੍ਰਿਤਕ ਦੇਹ ਜਿਵੇਂ ਹੀ ਜੱਦੀ ਪਿੰਡ ਪਹੁੰਚੀ, ਪੂਰਾ ਇਲਾਕਾ ਵੈਰਾਗ ਦੇ ਵਿੱਚ ਡੁੱਬ ਗਿਆ। ਭਾਰਤੀ ਫੌਜ ਦੀ ਟੁਕੜੀ ਵੱਲੋਂ ਸ਼ਹੀਦ ਨੂੰ ਗਾਰਡ ਆਫ ਆਨਰ ਦਿੱਤਾ ਗਿਆ। ਤਿਰੰਗੇ ਵਿੱਚ ਲਿਪਟੇ ਆਪਣੇ ਲਾਲ ਨੂੰ ਦੇਖ ਕੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ, ਪਰ ਪਿੰਡ ਵਾਸੀਆਂ ਤੇ ਰਿਸ਼ਤੇਦਾਰਾਂ ਦੇ ਮੁੱਖ ਤੇ ਸਿਰਫ ਇੱਕੋ ਗੱਲ ਸੀ, ਜੋਬਨਪ੍ਰੀਤ ਨੇ ਪਿੰਡ ਅਤੇ ਦੇਸ਼ ਦਾ ਨਾਂ ਰੋਸ਼ਨ ਕਰ ਦਿੱਤਾ ਹੈ। ਹਲਕੇ ਦੇ ਵਿਧਾਇਕ ਦਿਨੇਸ਼ ਚੱਢਾ ਨੇ ਕਿਹਾ ਕਿ ਧੰਨ ਹੈ ਉਹ ਮਾਂ ਜਿਸ ਨੇ ਅਜਿਹਾ ਲਾਲ ਜੰਮਿਆ, ਧੰਨ ਹੈ ਉਹ ਪਿਓ ਜਿਸ ਦਾ ਸਬਰ ਚਟਾਨ ਬਣ ਗਿਆ। ਜੋਬਨਪ੍ਰੀਤ, ਤੂੰ ਮਰਿਆ ਨਹੀਂ, ਤੂੰ ਜਿਉਂਦਾ ਰਹੇਗਾ। ਤੂੰ ਪਿੰਡ ਚਨੌਲੀ ਦਾ ਸਦੀਵੀ ਮਾਣ ਬਣ ਗਿਆ ਹੈ। ਸ਼ਹੀਦ ਜੋਬਨਪ੍ਰੀਤ ਸਿੰਘ ਦੀ ਕੁਰਬਾਨੀ ਨੂੰ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਵੇਗਾ। ਦੇਸ਼ ਦੇ ਇਸ ਸੂਰਵੀਰ ਯੋਧੇ ਅਤੇ ਉਸ ਦੇ ਬਹਾਦਰ ਪਰਿਵਾਰ ਨੂੰ ਕੋਟੀ-ਕੋਟੀ ਪ੍ਰਣਾਮ। nurpurbedi ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਸ਼ਹੀਦ ਜੋਬਨਜੀਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਜੋਬਨਜੀਤ ਸਿੰਘ ਅਮਰ ਰਹੇ, ਅਮਰ ਰਹੇ। ਸ਼ਹੀਦ ਜੋਬਨਜੀਤ ਸਿੰਘ ਅਮਰ ਰਹੇ, ਅਮਰ ਰਹੇ। ਸ਼ਹੀਦ ਜੋਬਨਜੀਤ ਸਿੰਘ ਅਮਰ ਰਹੇ, ਅਮਰ ਰਹੇ।
ਸਰ, ਪਹਿਲਾਂ ਤਾਂ ਮੈਂ ਕੱਲ੍ਹ ਤੱਕ ਬਹੁਤ ਰੋਇਆ, ਸਵੇਰੇ ਵੀ ਬਹੁਤ ਰੋਇਆ ਜੀ। ਮੇਰਾ ਇਕੱਲਾ ਹੀ ਇੱਕ ਬੱਚਾ ਥਾ ਜੀ, ਉਹਦੀ ਸ਼ਾਦੀ ਦੀਆਂ ਤਿਆਰੀਆਂ ਸਾਰੀਆਂ ਹੋ ਚੁੱਕੀਆਂ ਹੋਈਆਂ ਜੀ। ਫਿਰ ਮੈਨੂੰ ਪਤਾ ਨਹੀਂ ਕਿੱਥੋਂ ਸੁਪਨਾ ਆਇਆ ਵੀ ਮੈਂ ਆਪਣੇ ਬੱਚੇ ਨੂੰ ਆਪਣੀ ਡਰੈਸ ਦੇ ਵਿੱਚ ਵੀ ਮੈਂ ਇੱਕ ਫੌਜੀ ਆ, ਮੈਂ ਬੱਚੇ ਨੂੰ ਡਰੈਸ ਦੇ ਵਿੱਚ ਭਾਰਤ ਮਾਤਾ ਨੇ ਜੋ ਮੈਨੂੰ ਡਰੈਸ ਬਖਸ਼ੀ ਸੀ, ਉਹ ਡਰੈਸ ਪਾ ਕੇ ਮੈਂ ਆਪਣੇ ਬੱਚੇ ਨੂੰ ਵਿਦਾ ਕਰਨਾ ਏ। ਜਿੱਦਾਂ ਹੀ ਮੈਂ ਡਰੈਸ ਪਾ ਲਈ ਤੇ ਮੈਨੂੰ ਉਸ ਭਾਰਤ ਮਾਤਾ ਨੇ ਹੌਸਲਾ ਇੰਨਾ ਦੇਤਾ ਵੀ ਨਹੀਂ, ਵੀ ਮੇਰੇ ਭਾਈ, ਮੇਰੇ ਬੰਧੂ, ਮੇਰੇ ਵੀਰ ਜੋ ਬਹੁਤ ਸ਼ਹੀਦ ਹੋਏ ਵੇ ਹੈ, ਪਹਿਲਾਂ ਤਾਂ ਮੈਂ ਉਹਨਾਂ ਨੂੰ ਸਲਾਮ ਕਰਦਾ ਸੀ। ਔਰ ਮੇਰਾ ਪਿੰਡ 'ਚ ਦੂਸਰਾ ਬੱਚਾ ਸ਼ਹੀਦ ਹੋਇਆ ਇਹ, ਪਹਿਲੇ 1971 'ਚ ਸ਼ਹੀਦ ਹੋਏ ਤੇ ਔਰ ਮੈਂ ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਜੀ।
ਜੋਬਨਜੀਤ ਸਾਡਾ ਬੜਾ ਕਲੋਜ਼ ਸੀ, ਮੇਰੇ ਨਾਲ ਹੀ ਸਾਡੇ ਕੋਠੀ ਬੰਦੀ ਨਾਲ ਆ ਸਾਡੇ, ਮੇਰੇ ਬੱਚਿਆਂ ਨਾਲ ਬਹੁਤ ਪ੍ਰੇਮ ਸੀ। ਉਹ ਜੋਬਨਜੀਤ ਇੱਕ ਇਹੋ ਜਿਹਾ ਬੱਚਾ ਸੀ, ਇਹੋ ਜਿਹਾ ਬੱਚਾ ਜੇ ਜੱਗ 'ਚ ਲੱਭੀਏ ਤਾਂ ਬਹੁਤ ਬਿਰਲੇ ਹੈ। ਜਿਸ ਤਰ੍ਹਾਂ ਮਹਾਰਾਜ ਨੇ ਬਾਣੀ 'ਚ ਰਹਿਰਾਸ ਸਾਹਿਬ ਬਾਣੀ 'ਚ ਕੱਢਿਆ ਲਿਖਿਆ ਆ, ਜੱਗ ਮੈਂ ਉੱਤਮ ਕਾਢੀਐ ਬਿਰਲੇ ਕੇਈ ਕੇ। ਤੇ ਇਹੋ ਜਿਹੇ ਬੱਚੇ ਬਹੁਤ ਬਿਰਲੇ ਨੇ। ਉਹ ਜੋਬਨਜੀਤ ਬਹੁਤ ਹੋਣਹਾਰ ਬੱਚਾ ਸੀਗਾ, ਸਮਝਦਾਰ ਬੜਾ ਸੀ, ਸਭ ਤੋਂ ਪਹਿਲਾਂ ਡਿਸਿਪਲਨ ਵਾਲਾ ਬੱਚਾ ਸੀ।
ਠੀਕ ਹੈ ਜੀ।
ਔਰ ਦੂਸਰਾ ਅੰਮ੍ਰਿਤ ਛਕਿਆ ਸੀ, ਅੰਮ੍ਰਿਤ ਛਕਿਆ ਸੀ, ਅੰਮ੍ਰਿਤਧਾਰੀ ਸੀ, ਫਾਰਮੈਲਿਟੀ ਕਰਨ ਵਾਲਾ ਸੀ। ਤੀਸਰਾ ਫੌਜ ਵੀ ਬਹੁਤ ਛੋਟੀ ਉਮਰ 'ਚ ਭਰਤੀ ਹੋ ਗਿਆ। ਭਰਤੀ ਹੋਣ ਤੋਂ ਬਾਅਦ ਬੱਚੇ ਨੇ ਬੜੀਆਂ ਉਪਲਬਧੀਆਂ ਹਾਸਲ ਕੀਤੀਆਂ। ਫਾਇਰਿੰਗ ਟੀਮ 'ਚ ਉਹਨਾਂ ਹਿੱਸਾ ਲਿਆ, ਫਾਇਰਿੰਗ ਟੀਮ ਵਿੱਚ ਉਹਨੇ 6 ਗੋਲਡ ਮੈਡਲ ਹਾਸਲ ਕੀਤੇ ਨੇ। 6 ਗੋਲਡ ਮੈਡਲ ਹਾਸਲ ਕਰਨਾ ਛੋਟੀ ਉਮਰ 'ਚ ਕੋਈ ਸੌਖੀ ਗੱਲ ਨਹੀਂ।
ਬਿਲਕੁਲ।
ਸਾਨੂੰ ਤਾਂ ਇੰਨੀ ਆਸ ਸੀ ਉਹ ਬੱਚੇ ਨੇ ਆਉਣਾ 2-3 ਸਾਲ ਦੇ ਵਿੱਚ ਵਿੱਚ ਇੰਡੀਆ ਤੋਂ ਵੀ ਅੱਗੇ, ਮਤਲਬ ਇੰਡੀਆ ਤੋਂ ਵੀ ਅੱਗੇ ਬੱਚੇ ਨੇ ਟੀਮ ਦੇ ਵਿੱਚ ਨਿਕਲ ਜਾਣਾ ਸੀ। ਔਰ ਬੱਚਾ ਬੜਾ ਹੋਣਹਾਰ, ਪਲੇਅਰ ਬਹੁਤ ਤਕੜਾ ਸੀ। ਉਹ ਬੱਚੇ ਸੋਚ ਬੜੀ ਤਕੜੀ ਸੀ, ਮੇਰੇ ਨਾਲ ਗੱਲਾਂ ਕਰਦਾ ਹੁੰਦਾ ਸੀ।